ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਓ। ਇਹ ਜਿਹੜਾ ਫੈਬਰਿਕ ਹੋਏਗਾ, ਵਿਆਹ ਸ਼ਾਦੀਆਂ ਵਾਲਾ ਹੋਏਗਾ, ਪਿਓਰ ਸ਼ਿਮਰ ਦਾ ਫੈਬਰਿਕ ਹੋਏਗਾ। ਇਸ ਦੇ ਉੱਪਰ ਹੈਂਡ ਵਰਕ ਦਾ ਕੰਮ ਹੋਏਗਾ। ਬਾਟਮ ਹੋਏਗੀ ਸ਼ਿਮਰ ਦੀ, ਪਲੇਨ ਬਾਟਮ ਹੋਏਗੀ। ਸ਼ਰਟ ਦਾ ਪਰ ਮੀਟਰ ਅਲੱਗ ਰਹੇਗਾ ਐਂਡ ਬਾਟਮ ਦਾ ਪਰ ਮੀਟਰ ਅਲੱਗ ਰਹੇਗਾ। ਇਹਨਾਂ ਸੂਟਾਂ ਦੇ ਤੁਸੀਂ ਸ਼ਰਾਰੇ ਗਰਾਰੇ ਕੁਝ ਵੀ ਰੈਡੀ ਕਰਵਾ ਸਕਦੇ, ਬਹੁਤ ਹੀ ਸੋਹਣੇ ਕਲਰ ਮਿਲ ਜਾਣਗੇ। ਇਹ ਹੋਏਗਾ ਫੈਬਰਿਕ ਪਿਓਰ ਬਰਬਰੀ ਜੂਟ ਦਾ, ਦੁਬਾਰਾ ਫਿਰ ਤੋਂ ਸਟਾਕ ਵਿੱਚ ਆਏ ਨੇ, ਬਹੁਤ ਹੀ ਸੋਹਣੇ ਪ੍ਰਿੰਟ ਹੋਣਗੇ। ਸ਼ਰਟ ਹੋਏਗੀ ਪਿਓਰ ਬਰਬਰੀ ਵਿੱਚ, ਬਾਟਮ ਹੋਏਗੀ ਮਸਲੀਨ ਦੀ, 2.5 ਮੀਟਰ ਦੀ ਕੱਟ ਹੋਏਗੀ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਗਿਆ। ਇਹ ਜਿਹੜੇ ਸੂਟ ਹੋਣਗੇ, ਕਾਟਨ ਦੇ ਸੂਟ ਹੋਣਗੇ। ਸ਼ਰਟ ਦੇ ਉੱਪਰ ਵਰਕ ਹੋਏਗਾ, ਦੁਪੱਟੇ ਦੇ ਉੱਪਰ ਵਰਕ ਹੋਏਗਾ। ਸ਼ਰਟ ਦਾ ਪਰ ਮੀਟਰ ਅਲੱਗ ਰਹੇਗਾ ਐਂਡ ਦੁਪੱਟੇ ਦਾ ਪਰ ਮੀਟਰ ਅਲੱਗ ਰਹੇਗਾ। ਬਾਟਮ ਤੁਸੀਂ ਇਹਦੇ ਨਾਲ ਪਲੇਨ ਲਗਵਾ ਸਕਦੇ ਹੋ। ਅਗਲਾ ਜਿਹੜਾ ਫੈਬਰਿਕ ਹੋਏਗਾ, ਜਾਰਜਟ ਦਾ ਹੋਏਗਾ। ਬਹੁਤ ਹੀ ਸੋਹਣੇ ਇਹਨਾਂ ਵਿੱਚ ਕਲਰ ਹੋਣਗੇ। ਸ਼ਰਟ ਦੇ ਉੱਪਰ ਆਰੀ ਵਰਕ ਹੋਏਗਾ, ਦੁਪੱਟਾ ਹੋਏਗਾ ਜਾਰਜਟ ਦਾ, ਬਹੁਤ ਹੀ ਸੋਹਣਾ ਡਿਜੀਟਲ ਪ੍ਰਿੰਟ ਹੋਏਗਾ। ਬਾਟਮ ਹੋਏਗੀ ਨੈਚੁਰਲ ਕਰੇਪ ਦੀ, 3 ਮੀਟਰ ਦੀ ਬਾਟਮ ਹੋਏਗੀ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਸ ਸੂਟ ਦਾ ਸਕਰੀਨਸ਼ਾਟ ਤੁਸੀਂ ਮੇਰੇ WhatsApp number ਤੇ ਸੈਂਡ ਕਰਕੇ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਜਿਹੜੇ ਸੂਟ ਹੋਣਗੇ, ਪਿਓਰ ਕੈਮਰਿਕ ਕਾਟਨ ਦੇ ਹੋਣਗੇ। ਸ਼ਰਟ ਦੇ ਉੱਪਰ ਐਮਬੋਰਡਰੀ ਰਹੇਗੀ। ਜਿਹੜੀ ਬਾਟਮ ਹੋਏਗੀ, ਤੁਸੀਂ ਪਲੇਨ ਲਗਵਾ ਸਕਦੇ ਹੋ, ਨਾਲ ਹੋਏਗਾ ਦੁਪੱਟਾ, ਉਸ ਦੇ ਉੱਪਰ ਵਰਕ ਹੋਏਗਾ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ। ਇਹ ਜਿਹੜਾ ਸੂਟ ਹੋਏਗਾ, ਵਿਸਕੋਸ ਕਾਟਨ ਲਿਨਨ ਵਿੱਚ ਹੋਏਗਾ। ਸ਼ਰਟ ਤੇ ਘੇਰੇ ਤੇ ਵਰਕ ਹੋਏਗਾ, ਨਾਲ ਬਾਟਮ ਹੋਏਗੀ, ਉਸ ਦੇ ਉੱਤੇ ਪੈਚ ਵਰਕ ਦਾ ਕੰਮ ਕੀਤਾ ਹੋਇਆ ਮਿਲੇਗਾ। ਦੁਪੱਟਾ ਹੋਏਗਾ ਵਿਸਕੋਸ ਸੌਫਟ ਮਸਲੀਨ ਦਾ ਦੁਪੱਟਾ ਹੋਏਗਾ, ਉਸ ਦੇ ਉੱਪਰ ਔਰਗੈਂਜਾ ਦਾ ਪੈਚ ਵਰਕ ਲਗਾ ਕੇ ਪ੍ਰੋਪਰ ਵਰਕ ਕੀਤਾ ਹੋਇਆ ਮਿਲੇਗਾ। ਇਹ ਸੂਟ ਹੋਣਗੇ, ਪਿਓਰ ਕਾਟਨ ਦੀ ਸ਼ਰਟ ਹੋਏਗੀ, ਨੈਕ ਤੇ ਵਰਕ ਹੋਏਗਾ, ਬਾਟਮ ਪਿਓਰ ਕਾਟਨ ਦੀ ਪਲੇਨ ਹੋਏਗੀ, ਨਾਲ ਮਲਮਲ ਦਾ ਦੁਪੱਟਾ ਹੋਏਗਾ, ਪ੍ਰਿੰਟਡ ਦੁਪੱਟਾ ਹੋਏਗਾ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ? ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ